ਅੱਜ ਆਜ਼ਾਦੀ ਦਿਹਾੜੇ ਤੇ 15 ਅਗਸਤ ਦੇ ਉੱਤੇ ਆਪਣੀ ਆਜ਼ਾਦੀ ਦਿਨ ਦੇ ਮੈਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ, ਵਧਾਈ ਦਿੰਦਾ। ਅੱਜ ਵਿਸ਼ੇਸ਼ ਤੌਰ ਤੇ ਅਸੀਂ ਸਾਰੇ ਆਪਣੇ ਬੜੇ ਪਵਿੱਤਰ ਸਥਾਨ ਸ਼ਹੀਦਾਂ ਦੀ ਉਸ ਮਿੱਟੀ ਦੇ ਉੱਤੇ ਨਤਮਸਤਕ ਹੋਣ ਆਏ ਹਾਂ, ਜਿੱਥੇ ਉਹਨਾਂ ਨੇ ਆਪਣੇ ਦੇਸ਼ ਦੇ ਲਈ ਜਾਨਾਂ ਵਾਰੀਆਂ। ਸਾਡੇ ਬਹੁਤ ਸਤਿਕਾਰਯੋਗ ਮੇਰੇ ਨਾਲ ਵਿਧਾਨ ਸਭਾ ਦੇ ਵਿੱਚ ਮੇਰੇ ਸਾਥੀ, ਸਾਡੇ ਐਮਐਲਏ ਸਾਹਿਬ ਸਪਨਾ ਸਾਹਿਬ, ਨਾਲ ਸਾਡੇ ਮੁਸਾਫਿਰ ਜੀ, ਡੀਸੀ ਸਾਹਿਬ, ਐਸਐਸਪੀ ਸਾਹਿਬ ਔਰ ਵਿਸ਼ੇਸ਼ ਤੌਰ ਤੇ ਇੱਥੇ ਦੀ ਜਿਹੜੇ ਪ੍ਰਬੰਧਕ ਨੇ, ਜਿਹੜੇ ਕਿ ਹਮੇਸ਼ਾ ਹੀ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਦੱਸਣ ਦੇ ਲਈ ਤਤਪਰ ਨੇ, ਉਹਨਾਂ ਦੀ ਯਾਦਾਂ ਨੂੰ ਸਮੋਏ ਬੈਠੇ ਨੇ। ਇਹ ਸਾਰੀ ਕਮੇਟੀ ਆਪਣਾ ਦੇਸ਼ ਆਜ਼ਾਦ ਕਰਵਾਉਣ ਦੇ ਲਈ ਸਾਡੇ ਦੇਸ਼ ਦੇ ਨਿਵਾਸੀਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ। ਫਾਂਸੀਆਂ ਦੇ ਰੱਸੇ ਤੇ ਚੜ੍ਹੇ, ਕਾਲੇ ਪਾਣੀ ਦੀਆਂ ਸਜ਼ਾਵਾਂ, ਅਨੇਕਾਂ ਹੀ ਹੋਰ ਕੁਰਬਾਨੀਆਂ ਦੇ ਕੇ ਆਪਣੀ ਆਜ਼ਾਦੀ ਲਈ। ਉੱਥੇ ਹੀ ਅੱਜ ਉਸ ਆਜ਼ਾਦੀ ਨੂੰ ਬਰਕਰਾਰ ਰੱਖਣ ਦੇ ਲਈ ਸਾਡੇ ਦੇਸ਼ ਦਾ ਜਵਾਨ ਜਿਹੜਾ ਆ, ਹਮੇਸ਼ਾ ਹੀ ਬਾਰਡਰ ਦੇ ਉੱਤੇ ਔਰ ਦੇਸ਼ ਦੇ ਵਿੱਚ ਕੋਈ ਆਪਦਾ ਆ ਜਾਵੇ ਤਾਂ ਉਹਨੂੰ ਦੂਰ ਕਰਨ ਦੇ ਲਈ ਹਮੇਸ਼ਾ ਹੀ ਜਿਹੜਾ ਆ ਤਿਆਰ ਬਰ ਤਿਆਰ ਰਹਿੰਦੇ ਆ। ਅੱਜ ਇਸ ਇੰਨੇ ਪਾਵਨ ਤੇ ਪਵਿੱਤਰ ਦਿਹਾੜੇ ਦੇ ਉੱਤੇ ਔਰ ਇੰਨੇ ਪਵਿੱਤਰ ਸਥਾਨ ਤੇ ਮੈਨੂੰ ਨਤਮਸਤਕ ਹੋਣ ਦਾ ਮੌਕਾ ਮਿਲਿਆ। ਮੈਂ ਆਪ ਜੀ ਨੂੰ ਆਜ਼ਾਦੀ ਦਿਵਸ ਦੀ ਜਿੱਥੇ ਮੁਬਾਰਕਬਾਦ, ਉੱਥੇ ਮੈਂ ਵਿਸ਼ੇਸ਼ ਤੌਰ ਤੇ ਫਿਰ ਇੱਕ ਵਾਰ ਜਿਹੜੀ ਇੱਥੇ ਕਮੇਟੀ ਜਿਹੜੀ ਆ, ਜਿਹੜੀ ਪ੍ਰਬੰਧ ਦੇਖ ਰਹੀ ਆ, ਮੈਂ ਉਹਨਾਂ ਨੂੰ ਵੀ ਸਲੂਟ ਕਰਦਾ, ਸਜਦਾ ਕਰਦਾ ਔਰ ਉਹਨਾਂ ਲਈ ਇੱਕ ਗੱਲ ਕਹਿਣੀ ਚਾਹੁੰਦਾ ਕਿ ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਘੀਆਂ ਨੂੰ, ਜਿੱਥੇ ਅੱਖਾਂ ਚੁੰਨ੍ਹੀਆਂ ਤੇ ਦੰਦ ਕਰੇੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਕਿਉਂਕਿ ਆਪਣੇ ਪਰਿਵਾਰ ਦੇ ਵਿੱਚ ਉੱਠ ਕੇ ਆਪਣੇ ਪਰਿਵਾਰ ਦੇ ਲਈ, ਆਪਣੇ ਘਰ ਦੇ ਲਈ ਹਰ ਕੋਈ ਕਰਦਾ, ਪਰ ਜਿਨ੍ਹਾਂ ਨੇ ਸਾਡੇ ਲਈ ਜਿਹੜੀਆਂ ਦਿਨ ਰਾਤ ਨਹੀਂ ਦੇਖੀ, ਆਪਣੀ ਜਾਨ ਦੀ ਬਾਜ਼ੀ ਲਗਾਈ। ਮੈਨੂੰ ਅੱਗੇ ਦੱਸ ਰਹੇ ਸੀ ਸਰਦਾਰ ਸਾਹਿਬ ਕਿ ਟੌਸ ਪੈ ਕੇ ਵੀ ਕਿ ਮੈਂ ਪਹਿਲਾਂ ਜਾਣਾ, ਮੈਂ ਪਹਿਲਾਂ ਜਾਣਾ। ਇਹ ਇੰਨੀ ਪਵਿੱਤਰ ਸਥਾਨ ਹੈ।
ਪਹਿਲਾਂ ਤਾਂ ਸਾਡੇ ਬਹੁਤ ਹੀ ਸਤਿਕਾਰਯੋਗ, ਮਾਨਯੋਗ ਅੱਜ ਦੇ ਮੁੱਖ ਮਹਿਮਾਨ ਸਾਹਿਬ ਤੇ ਉਹਨਾਂ ਦੇ ਫੈਮਿਲੀ ਮੈਂਬਰਸ, ਐਮਐਲਏ ਸਹਿਬਾਨ ਤੇ ਸ਼ਹੀਦਾਂ ਦੇ ਸਮਾਧ ਦੇ ਸਾਰੇ ਕਮੇਟੀ ਮੈਂਬਰਸ ਦਾ ਤੇ ਸਾਰੇ ਇੱਥੇ ਜੋ ਪਤਵੰਤੇ ਸੱਜਣ ਪਹੁੰਚੇ ਨੇ ਫਾਜ਼ਿਲਕਾ ਜ਼ਿਲ੍ਹੇ ਦੇ, ਸਾਰਿਆਂ ਦਾ ਮੈਂ ਸਵਾਗਤ ਕਰਦੀ ਹਾਂ। ਤੁਹਾਨੂੰ ਸਾਰਿਆਂ ਨੂੰ ਅੱਜ ਸਾਡੇ ਇੰਡੀਪੈਂਡੈਂਸ ਡੇ ਦੀਆਂ ਵਧਾਈਆਂ ਐਂਡ ਇੱਥੇ ਆਇਆਂ ਨੂੰ ਬਹੁਤ ਵਾਰਮ welcome. Sir, ਵੈਸੇ ਤਾਂ ਪ੍ਰਫੁੱਲ ਨਾਗਪਾਲ ਜੀ ਨੇ ਅੰਦਰ ਤੁਹਾਨੂੰ ਗੈਲਰੀ ਦੇ ਵਿੱਚ ਕਾਫੀ ਕੁਝ ਦੱਸਿਆ, ਹੁਣ ਵੀ ਅੱਗੇ ਵੀ ਹੋਰ ਇਹਦੀ ਹਿਸਟਰੀ ਦੇ ਬਾਰੇ 'ਚ, ਇਸ ਜਗ੍ਹਾ ਦੇ ਬਾਰੇ 'ਚ ਤੁਹਾਨੂੰ ਦੱਸਣਗੇ। ਜਸਟ ਮੇਰਾ ਇੱਕ ਛੋਟਾ ਜਿਹਾ ਪਰਸਨਲ ਐਕਸਪੀਰੀਅੰਸ ਹੈਗਾ ਜੋ ਮੈਨੂੰ ਇੱਥੇ ਆ ਕੇ ਫੀਲ ਹੁੰਦਾ ਹੈਗਾ। ਅਸੀਂ ਇਸ ਜਗ੍ਹਾ ਦੇ ਉੱਤੇ, ਇਹ ਇੰਨੀ ਐਨਲਾਈਟਡ ਪਲੇਸ ਹੈਗੀ ਹੈ ਕਿ ਅਸੀਂ ਇੱਥੇ ਕਿਸੇ ਵੀ ਮਾਈਂਡਸੈਟ ਦੇ ਨਾਲ ਆਈਏ ਤੇ ਜਦੋਂ ਅਸੀਂ ਇੱਥੇ ਆ ਕੇ ਨਤਮਸਤਕ ਹੁੰਨੇ ਆ, ਅਸੀਂ ਬਹੁਤ ਹੀ ਇੱਕ ਲਾਈਟ ਹਾਰਟਡ ਵਾਪਸ ਜਾਂਦੇ ਹਾਂ with a very positive energy, with a positive, ਤੁਸੀਂ ਆਪਦਾ ਅੰਦਰ ਤੁਹਾਡੀ ਆਤਮਾ ਬਹੁਤ ਅੱਛਾ ਫੀਲ ਕਰਦੀ ਹੈ। ਇੱਥੇ ਆ ਕੇ ਬਹੁਤ ਸਕੂਨ ਮਿਲਦਾ ਹੈ ਇਸ ਜਗ੍ਹਾ ਤੇ। ਇਹਦੀ ਬਹੁਤ ਜ਼ਿਆਦਾ ਮਹੱਤਤਾ ਹੈਗੀ, ਸਿਰਫ ਜ਼ਿਲ੍ਹੇ ਫਾਜ਼ਿਲਕਾ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਲੋਕਾਂ ਦੇ ਵਿੱਚ ਇਸ ਜਗ੍ਹਾ ਦੀ ਬਹੁਤ ਜ਼ਿਆਦਾ ਰਿਸਪੈਕਟ ਤੇ ਆ ਕੇ ਇੱਥੇ ਸਾਡੇ ਹਰ ਸਾਲ ਜਿਹੜੇ ਕਮੇਟੀ ਮੈਂਬਰਸ ਨੇ ਇੱਥੇ ਬਹੁਤ ਧੂਮਧਾਮ ਦੇ ਨਾਲ ਮੇਲਾ ਲਾਉਂਦੇ ਆ ਤੇ ਬਹੁਤ ਲੋਕ ਉਹਦੇ ਵਿੱਚ ਪਾਰਟਿਸਿਪੇਟ ਕਰਦੇ ਹੈਗੇ। ਸਰ, ਮੈਂ ਤੁਹਾਨੂੰ ਇੱਥੇ ਆਇਆਂ ਨੂੰ ਜੀ ਆਇਆਂ ਨੂੰ ਫਿਰ ਤੋਂ ਕਹਿੰਦੀ ਹਾਂ ਤੇ ਤੁਹਾਨੂੰ ਮੈਂ ਆਸ ਕਰਦੀ ਹਾਂ ਕਿ ਤੁਸੀਂ ਵੀ ਸਾਡੇ ਵਾਂਗੂ ਇੱਕ ਇੱਥੋਂ ਦੀ ਫੀਲਿੰਗ ਲੈ ਕੇ ਜਾਓਗੇ, ਲੋਕਾਂ ਨਾਲ ਇੱਥੋਂ ਵਿਚਰ ਕੇ ਜਾਓਗੇ, ਮੈਂਬਰਸ ਨਾਲ ਵਿਚਰ ਕੇ ਜਾਓਗੇ, ਤੁਹਾਨੂੰ ਆਪ ਫੈਮਿਲੀ ਮੈਂਬਰਸ ਨੂੰ ਬੜਾ ਅੱਛਾ ਲੱਗੇਗਾ। ਤੁਹਾਨੂੰ ਸਾਰਿਆਂ ਨੂੰ ਇੱਥੇ ਦੁਬਾਰਾ ਜੀ ਆਇਆਂ ਨੂੰ ਜੀ। Thank you so much and happy Independence Day ਜੀ। Thank you.
ਅੱਜ ਆਜ਼ਾਦੀ ਦਿਹਾੜੇ ਤੇ, 15 ਅਗਸਤ ਦੇ ਉੱਤੇ, ਆਪਣੀ ਆਜ਼ਾਦੀ ਦਿਨ ਦੇ ਮੈਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ, ਵਧਾਈ ਦਿੰਦਾ। ਅੱਜ ਵਿਸ਼ੇਸ਼ ਤੌਰ ਤੇ ਅਸੀਂ ਸਾਰੇ ਆਪਣੇ ਬੜੇ ਪਵਿੱਤਰ ਸਥਾਨ ਸ਼ਹੀਦਾਂ ਦੀ ਉਸ ਮਿੱਟੀ ਦੇ ਉੱਤੇ ਨਤਮਸਤਕ ਹੋਣ ਆਏ ਹਾਂ, ਜਿੱਥੇ ਉਹਨਾਂ ਨੇ ਆਪਣੇ ਦੇਸ਼ ਦੇ ਲਈ ਜਾਨਾਂ ਵਾਰੀਆਂ। ਸਾਡੇ ਬਹੁਤ ਸਤਿਕਾਰਯੋਗ ਮੇਰੇ ਨਾਲ ਵਿਧਾਨ ਸਭਾ ਦੇ ਵਿੱਚ ਮੇਰੇ ਸਾਥੀ, ਸਾਡੇ ਐਮਐਲਏ ਸਾਹਿਬ ਸਪਨਾ ਸਾਹਿਬ, ਨਾਲ ਸਾਡੇ ਮੁਸਾਫਿਰ ਜੀ, ਡੀਸੀ ਸਾਹਿਬ, ਐਸਐਸਪੀ ਸਾਹਿਬ ਔਰ ਵਿਸ਼ੇਸ਼ ਤੌਰ ਤੇ ਇੱਥੇ ਦੀ ਜਿਹੜੇ ਪ੍ਰਬੰਧਕ ਨੇ, ਜਿਹੜੇ ਕਿ ਹਮੇਸ਼ਾ ਹੀ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਦੱਸਣ ਦੇ ਲਈ ਤਤਪਰ ਨੇ, ਉਹਨਾਂ ਦੀ ਯਾਦਾਂ ਨੂੰ ਸਮੋਏ ਬੈਠੇ ਨੇ ਇਹ ਸਾਰੀ ਕਮੇਟੀ।
ਆਪਣਾ ਦੇਸ਼ ਆਜ਼ਾਦ ਕਰਵਾਉਣ ਦੇ ਲਈ ਸਾਡੇ ਦੇਸ਼ ਦੇ ਨਿਵਾਸੀਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ। ਫਾਂਸੀਆਂ ਦੇ ਰੱਸੇ ਤੇ ਚੜ੍ਹੇ, ਕਾਲੇ ਪਾਣੀ ਦੀਆਂ ਸਜ਼ਾਵਾਂ, ਅਨੇਕਾਂ ਹੀ ਹੋਰ ਕੁਰਬਾਨੀਆਂ ਦੇ ਕੇ ਆਪਣੀ ਆਜ਼ਾਦੀ ਲਈ। ਉੱਥੇ ਹੀ ਅੱਜ ਉਸ ਆਜ਼ਾਦੀ ਨੂੰ ਬਰਕਰਾਰ ਰੱਖਣ ਦੇ ਲਈ ਸਾਡੇ ਦੇਸ਼ ਦਾ ਜਵਾਨ ਜਿਹੜਾ ਆ, ਹਮੇਸ਼ਾ ਹੀ ਬਾਰਡਰ ਦੇ ਉੱਤੇ ਔਰ ਦੇਸ਼ ਦੇ ਵਿੱਚ ਕੋਈ ਆਪਦਾ ਆ ਜਾਵੇ ਤਾਂ ਉਹਨੂੰ ਦੂਰ ਕਰਨ ਦੇ ਲਈ ਹਮੇਸ਼ਾ ਹੀ ਜਿਹੜਾ ਆ ਤਿਆਰ ਬਰ ਤਿਆਰ ਰਹਿੰਦੇ ਆ। ਅੱਜ ਇਸ ਇੰਨੇ ਪਾਵਨ ਤੇ ਪਵਿੱਤਰ ਦਿਹਾੜੇ ਦੇ ਉੱਤੇ ਔਰ ਇੰਨੇ ਪਵਿੱਤਰ ਸਥਾਨ ਤੇ ਮੈਨੂੰ ਨਤਮਸਤਕ ਹੋਣ ਦਾ ਮੌਕਾ ਮਿਲਿਆ। ਮੈਂ ਆਪ ਜੀ ਨੂੰ ਆਜ਼ਾਦੀ ਦਿਵਸ ਦੀ ਜਿੱਥੇ ਮੁਬਾਰਕਬਾਦ, ਉੱਥੇ ਮੈਂ ਵਿਸ਼ੇਸ਼ ਤੌਰ ਤੇ ਫਿਰ ਇੱਕ ਵਾਰ ਜਿਹੜੀ ਇੱਥੇ ਕਮੇਟੀ ਜਿਹੜੀ ਆ, ਜਿਹੜੀ ਪ੍ਰਬੰਧ ਦੇਖ ਰਹੀ ਆ, ਮੈਂ ਉਹਨਾਂ ਨੂੰ ਵੀ ਸਲੂਟ ਕਰਦਾ, ਸਜਦਾ ਕਰਦਾ ਔਰ ਉਹਨਾਂ ਲਈ ਇੱਕ ਗੱਲ ਕਹਿਣੀ ਚਾਹੁੰਦਾ ਕਿ ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਘਿਆਂ ਨੂੰ, ਜਿੱਥੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਕਿਉਂਕਿ ਆਪਣੇ ਪਰਿਵਾਰ ਦੇ ਵਿੱਚ ਉੱਠ ਕੇ ਆਪਣੇ ਪਰਿਵਾਰ ਦੇ ਲਈ, ਆਪਣੇ ਘਰ ਦੇ ਲਈ ਹਰ ਕੋਈ ਕਰਦਾ, ਪਰ ਜਿਨ੍ਹਾਂ ਨੇ ਸਾਡੇ ਲਈ ਜਿਹੜੀਆਂ ਦਿਨ ਰਾਤ ਨਹੀਂ ਦੇਖੀ, ਆਪਣੀ ਜਾਨ ਦੀ ਬਾਜ਼ੀ ਲਗਾਈ। ਮੈਨੂੰ ਅੱਗੇ ਦੱਸ ਰਹੇ ਸੀ ਸਰਦਾਰ ਸਾਹਿਬ ਕਿ ਟੌਸ ਪੈ ਕੇ ਵੀ ਕਿ ਮੈਂ ਪਹਿਲਾਂ ਜਾਣਾ, ਮੈਂ ਪਹਿਲਾਂ ਜਾਣਾ। ਇਹ ਇੰਨੀ ਪਵਿੱਤਰ ਸਥਾਨ ਹੈ।
ਪਹਿਲਾਂ ਤਾਂ ਸਾਡੇ ਬਹੁਤ ਹੀ ਸਤਿਕਾਰਯੋਗ, ਮਾਨਯੋਗ ਅੱਜ ਦੇ ਮੁੱਖ ਮਹਿਮਾਨ ਸਾਹਿਬ ਤੇ ਉਹਨਾਂ ਦੇ ਫੈਮਿਲੀ ਮੈਂਬਰਸ, ਐਮਐਲਏ ਸਹਿਬਾਨ ਤੇ ਸ਼ਹੀਦਾਂ ਦੇ ਸਮਾਧ ਦੇ ਸਾਰੇ ਕਮੇਟੀ ਮੈਂਬਰਸ ਦਾ ਤੇ ਸਾਰੇ ਇੱਥੇ ਜੋ ਪਤਵੰਤੇ ਸੱਜਣ ਪਹੁੰਚੇ ਨੇ ਫਾਜ਼ਿਲਕਾ ਜ਼ਿਲ੍ਹੇ ਦੇ, ਸਾਰਿਆਂ ਦਾ ਮੈਂ ਸਵਾਗਤ ਕਰਦੀ ਹਾਂ। ਤੁਹਾਨੂੰ ਸਾਰਿਆਂ ਨੂੰ ਅੱਜ ਸਾਡੇ ਇੰਡੀਪੈਂਡੈਂਸ ਡੇ ਦੀਆਂ ਵਧਾਈਆਂ ਐਂਡ ਇੱਥੇ ਆਇਆਂ ਨੂੰ ਬਹੁਤ ਵਾਰਮ welcome. Sir, ਵੈਸੇ ਤਾਂ ਪ੍ਰਫੁੱਲ ਨਾਗਪਾਲ ਜੀ ਨੇ ਅੰਦਰ ਤੁਹਾਨੂੰ ਗੈਲਰੀ ਦੇ ਵਿੱਚ ਕਾਫੀ ਕੁਝ ਦੱਸਿਆ, ਹੁਣ ਵੀ ਅੱਗੇ ਵੀ ਹੋਰ ਇਹਦੀ ਹਿਸਟਰੀ ਦੇ ਬਾਰੇ 'ਚ, ਇਸ ਜਗ੍ਹਾ ਦੇ ਬਾਰੇ 'ਚ ਤੁਹਾਨੂੰ ਦੱਸਣਗੇ। ਜਸਟ ਮੇਰਾ ਇੱਕ ਛੋਟਾ ਜਿਹਾ ਪਰਸਨਲ ਐਕਸਪੀਰੀਅੰਸ ਹੈਗਾ ਜੋ ਮੈਨੂੰ ਇੱਥੇ ਆ ਕੇ ਫੀਲ ਹੁੰਦਾ ਹੈਗਾ। ਅਸੀਂ ਇਸ ਜਗ੍ਹਾ ਦੇ ਉੱਤੇ, ਇਹ ਇੰਨੀ ਐਨਲਾਈਟਡ ਪਲੇਸ ਹੈਗੀ ਹੈ ਕਿ ਅਸੀਂ ਇੱਥੇ ਕਿਸੇ ਵੀ ਮਾਈਂਡਸੈਟ ਦੇ ਨਾਲ ਆਈਏ ਤੇ ਜਦੋਂ ਅਸੀਂ ਇੱਥੇ ਆ ਕੇ ਨਤਮਸਤਕ ਹੁੰਨੇ ਆ, ਅਸੀਂ ਬਹੁਤ ਹੀ ਇੱਕ ਲਾਈਟ ਹਾਰਟਡ ਵਾਪਸ ਜਾਂਦੇ ਹਾਂ with a very positive energy, with a positive ਤੁਸੀਂ ਆਪਦਾ ਅੰਦਰ ਤੁਹਾਡੀ ਆਤਮਾ ਬਹੁਤ ਅੱਛਾ ਫੀਲ ਕਰਦੀ ਹੈ ਇੱਥੇ ਆ ਕੇ। ਬਹੁਤ ਸਕੂਨ ਮਿਲਦਾ ਹੈ ਇਸ ਜਗ੍ਹਾ ਤੇ। ਇਹਦੀ ਬਹੁਤ ਜ਼ਿਆਦਾ ਮਹੱਤਤਾ ਹੈਗੀ, ਸਿਰਫ ਜ਼ਿਲ੍ਹੇ ਫਾਜ਼ਿਲਕਾ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਲੋਕਾਂ ਦੇ ਵਿੱਚ ਇਸ ਜਗ੍ਹਾ ਦੀ ਬਹੁਤ ਜ਼ਿਆਦਾ ਰਿਸਪੈਕਟ ਤੇ ਆ ਕੇ ਇੱਥੇ ਸਾਡੇ ਹਰ ਸਾਲ ਜਿਹੜੇ ਕਮੇਟੀ ਮੈਂਬਰਸ ਨੇ ਇੱਥੇ ਬਹੁਤ ਧੂਮਧਾਮ ਦੇ ਨਾਲ ਮੇਲਾ ਲਾਉਂਦੇ ਆ ਤੇ ਬਹੁਤ ਲੋਕ ਉਹਦੇ ਵਿੱਚ ਪਾਰਟਿਸਿਪੇਟ ਕਰਦੇ ਹੈਗੇ। ਸਰ, ਮੈਂ ਤੁਹਾਨੂੰ ਇੱਥੇ ਆਇਆਂ ਨੂੰ ਜੀ ਆਇਆਂ ਨੂੰ ਫਿਰ ਤੋਂ ਕਹਿੰਦੀ ਹਾਂ ਤੇ ਤੁਹਾਨੂੰ ਮੈਂ ਆਸ ਕਰਦੀ ਹਾਂ ਕਿ ਤੁਸੀਂ ਵੀ ਸਾਡੇ ਵਾਂਗੂ ਇੱਕ ਇੱਥੋਂ ਦੀ ਫੀਲਿੰਗ ਲੈ ਕੇ ਜਾਓਗੇ, ਲੋਕਾਂ ਨਾਲ ਇੱਥੋਂ ਵਿਚਰ ਕੇ ਜਾਓਗੇ, ਮੈਂਬਰਸ ਨਾਲ ਵਿਚਰ ਕੇ ਜਾਓਗੇ, ਤੁਹਾਨੂੰ ਆਪ ਫੈਮਿਲੀ ਮੈਂਬਰਸ ਨੂੰ ਬੜਾ ਅੱਛਾ ਲੱਗੇਗਾ। ਤੁਹਾਨੂੰ ਸਾਰਿਆਂ ਨੂੰ ਇੱਥੇ ਦੁਬਾਰਾ ਜੀ ਆਇਆਂ ਨੂੰ ਜੀ। Thank you so much and happy Independence Day ਜੀ। Thank you.